ਰੈਡੀ। ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਜਿੱਥੇ ਅਸੀਂ ਖੁਦ ਨੂੰ ਨੀਂਦ ਤੋਂ ਜਗਾਉਣ ਲਈ ਸਵੇਰੇ ਅਲਾਰਮ ਦਾ ਸਹਾਰਾ ਲੈਂਦੇ ਹਾਂ, ਉੱਥੇ ਹੀ ਬਹੁਤੇ ਲੋਕ ਆਪਣੇ ਮੋਬਾਈਲ ਵਿੱਚ ਚਿੜੀਆਂ ਦੇ ਚਹਿਕਣ ਵਾਲੀ ਰਿੰਗਟੋਨ ਲਗਾਉਂਦੇ ਹਨ। ਅਸੀਂ ਅੱਜ ਵੀ ਕੁਦਰਤ ਦੀ ਇਸ ਮਿੱਠੀ ਧੁਨ ਨੂੰ ਪਸੰਦ ਕਰਦੇ ਹਾਂ ਡੰਡੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜੋ ਆਵਾਜ਼ ਸਾਨੂੰ ਕਿਸੇ ਵੇਲੇ ਆਪਣੇ ਘਰਾਂ ਵਿੱਚ ਕੁਦਰਤੀ ਤੌਰ ਉੱਤੇ ਸੁਣਨ ਨੂੰ ਮਿਲਦੀ ਸੀ, ਅੱਜ ਉਸ ਨੂੰ ਲੱਭਣਾ ਪੈ ਰਿਹਾ ਹੈ ਡੰਡੀ। ਪੁਰਾਣੇ ਵੇਲਿਆਂ ਵਿੱਚ ਜਦੋਂ ਘਰ ਕੱਚੇ ਹੁੰਦੇ ਸਨ, ਛੱਤਾਂ ਬਾਲਿਆਂ ਦੀਆਂ ਹੁੰਦੀਆਂ ਸਨ ਅਤੇ ਖੁੱਲ੍ਹੇ ਵਿਹੜਿਆਂ ਵਿੱਚ ਨਿੰਮ, ਤੂਤ, ਕਿੱਕਰ, ਟਾਹਲੀ, ਬੇਰੀਆਂ, ਬੋਗਨਵੇਲ ਅਤੇ ਝਾੜੀਦਾਰ ਵਰਗੇ ਦੇਸੀ ਰੁੱਖ ਲੱਗੇ ਹੁੰਦੇ ਸਨ, ਤਾਂ ਇਹ ਛੋਟੀਆਂ ਪਿਆਰੀਆਂ ਚਿੜੀਆਂ ਆਲ੍ਹਣੇ ਪਾ ਕੇ ਉੱਥੇ ਰਹਿੰਦੀਆਂ ਸਨ ਡੰਡੀ। ਪਰ ਜਿਉਂ ਹੀ ਕੱਚੀਆਂ ਛੱਤਾਂ ਦੀ ਥਾਂ ਪੱਕਿਆਂ ਘਰਾਂ ਨੇ ਲੈ ਲਈ ਅਤੇ ਇਮਾਰਤਾਂ ਨੇ ਹਰਿਆਵਲ ਨੂੰ ਖਾ ਲਿਆ, ਤਾਂ ਚਿੜੀਆਂ ਨੇ ਵੀ ਉੱਥੋਂ ਆਪਣਾ ਮੂੰਹ ਮੋੜ ਲਿਆ ਡੰਡੀ। ਅੱਜ ਹਾਲਾਤ ਇਹ ਹਨ ਕਿ ਸਵੇਰ ਨੂੰ ਇਹਨਾਂ ਦੀ ਚਹਿਕਣ ਵਾਲੀ ਆਵਾਜ਼ ਸੁਣਨ ਲਈ ਅਸੀਂ ਤਰਸ ਗਏ ਹਾਂ ਡੰਡੀ। ਸਾਡੇ ਲੋਕ ਗੀਤਾਂ ਅਤੇ ਕਹਾਣੀਆਂ ਵਿੱਚ ਵੀ ਚਿੜੀ ਚਿੜੀ ਦਾ ਵੱਡਾ ਅਤੇ ਅਹਿਮ ਸਥਾਨ ਰਿਹਾ ਹੈ ਡੰਡੀ। ਬਚਪਨ ਵਿੱਚ ਅਸੀਂ ਸਾਰਿਆਂ ਨੇ ਕਾਂ ਅਤੇ ਚਿੜੀ ਦੀ ਕਹਾਣੀ ਬਹੁਤ ਵਾਰ ਸੁਣੀ ਹੋਵੇਗੀ ਡੰਡੀ। ਗੀਤਾਂ ਵਿੱਚ ਵੀ ਅਕਸਰ ਕੁੜੀਆਂ ਦਾ ਜ਼ਿਕਰ ਚਿੜੀਆਂ ਨਾਲ ਕੀਤਾ ਜਾਂਦਾ ਹੈ ਡੰਡੀ। ਰੈਡੀ। ਇਹ ਪੰਛੀ ਸਿਰਫ਼ ਕੁਦਰਤੀ ਸੁੰਦਰਤਾ ਦੀ ਹੀ ਨਿਸ਼ਾਨੀ ਨਹੀਂ, ਸਗੋਂ ਸਾਡੇ ਸੱਭਿਆਚਾਰ ਅਤੇ ਵਾਤਾਵਰਨ ਦਾ ਅਹਿਮ ਹਿੱਸਾ ਵੀ ਹੈ ਡੰਡੀ। ਆਕਾਰ ਵਿੱਚ ਛੋਟਾ ਪਰ ਆਤਮ ਵਿਸ਼ਵਾਸ ਵਿੱਚ ਵੱਡਾ, ਚਿੜੀ ਇੱਕ ਚੁਸਤ ਪੰਛੀ ਹੈ ਜੋ ਦੁਨੀਆ ਭਰ ਵਿੱਚ ਪਾਇਆ ਜਾਂਦਾ ਹੈ ਡੰਡੀ।
ਇਹ ਬੀਜ, ਅਨਾਜ ਦੇ ਦਾਣੇ ਅਤੇ ਕੀੜੇ-ਮਕੌੜੇ ਖਾ ਕੇ ਜੀਵਨ ਬਿਤਾਉਂਦੀ ਹੈ ਡੰਡੀ। ਆਮ ਤੌਰ ਉੱਤੇ ਇਹ ਪੰਛੀ ਚੌਵੀ ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਉੱਡ ਸਕਦਾ ਹੈ ਡੰਡੀ। ਨਰ ਚਿੜੀ ਮਾਦਾ ਨਾਲੋਂ ਜ਼ਿਆਦਾ ਆਕਰਸ਼ਕ ਹੁੰਦੀ ਹੈ ਡੰਡੀ। ਇਹ ਅਕਸਰ ਘਰਾਂ ਦੀਆਂ ਛੱਤਾਂ, ਝਾੜੀਦਾਰ ਅਤੇ ਕੰਡਿਆਂ ਵਾਲੇ ਰੁੱਖਾਂ ਅਤੇ ਕੰਧਾਂ ਦੀਆਂ ਖੁੱਡਾਂ ਵਿੱਚ ਆਲ੍ਹਣੇ ਬਣਾਉਂਦੀਆਂ ਹਨ ਡੰਡੀ। ਕੁਦਰਤੀ ਸੰਤੁਲਨ ਨੂੰ ਬਣਾਈ ਰੱਖਣ ਵਿੱਚ ਚਿੜੀਆਂ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ, ਪਰ ਹੁਣ ਦਿਨ-ਬ-ਦਿਨ ਉਹਨਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਜੋ ਕਿ ਕੁਦਰਤ ਨਾਲ ਕੀਤੀ ਜਾ ਰਹੀ ਛੇੜਛਾੜ ਦਾ ਨਤੀਜਾ ਹੈ ਡੰਡੀ। ਸਭ ਤੋਂ ਵੱਡਾ ਕਾਰਨ ਸੰਘਣੇ ਰੁੱਖ, ਝਾੜੀਆਂ ਅਤੇ ਕੰਡੇਦਾਰ ਬੂਟੇ, ਜੋ ਚਿੜੀਆਂ ਲਈ ਸੁਰੱਖਿਅਤ ਟਿਕਾਣੇ ਹੁੰਦੇ ਹਨ, ਹੁਣ ਨਵੀਆਂ ਇਮਾਰਤਾਂ, ਸੜਕਾਂ ਅਤੇ ਉਦਯੋਗਿਕ ਵਿਕਾਸ ਦੀ ਭੇਟ ਚੜ੍ਹ ਰਹੇ ਹਨ ਡੰਡੀ। ਇਸ ਤੋਂ ਇਲਾਵਾ ਉੱਚੇ ਟਾਵਰ ਅਤੇ ਪ੍ਰਦੂਸ਼ਣ ਵੀ ਉਹਨਾਂ ਦੀ ਜ਼ਿੰਦਗੀ ਲਈ ਵੱਡਾ ਖ਼ਤਰਾ ਬਣ ਰਹੇ ਹਨ ਡੰਡੀ। ਮੋਬਾਈਲ ਟਾਵਰਾਂ ਅਤੇ ਹੋਰ ਇਲੈਕਟ੍ਰੋਨਿਕ ਡਿਵਾਈਸਾਂ ਤੋਂ ਨਿਕਲਣ ਵਾਲੀਆਂ ਤਰੰਗਾਂ ਚਿੜੀਆਂ ਦੇ ਦਿਮਾਗ ਉੱਤੇ ਬਹੁਤ ਬੁਰਾ ਪ੍ਰਭਾਵ ਪਾ ਰਹੀਆਂ ਹਨ, ਜਿਸ ਕਾਰਨ ਉਹਨਾਂ ਦੀ ਮੌਤ ਦੀ ਦਰ ਵੱਧ ਰਹੀ ਹੈ ਡੰਡੀ। ਦੂਜੇ ਪਾਸੇ ਕੀਟਨਾਸ਼ਕ।